ਏਦਾਂ ਕਰਾਂ ਵੀ ਸ਼ਰਨ ਨੂੰ ਕਹਿੰਨੀ ਆ ਵੀ ਆਪਣੇ ਪੇਕੇ ਫੋਨ ਕਰ ਹੀ ਦੇ। ਹੁਣ ਤੇ ਸਨੀ ਵੀ ਮੰਨ ਗਿਆ ਵਾ ਤੇ ਇਹਦਾ ਪਿਓ ਵੀ ਚਲ ਗਿਆ ਪੈਸਿਆਂ ਦਾ ਇੰਤਜ਼ਾਮ ਕਰਨ। ਚੱਲ ਫੋਨ ਕੀਤਾ ਹੋਊਗਾ, ਅਗਲੇ ਨੂੰ ਫਿਕਰ ਹੋਊਗਾ। ਭਾਂਡਿਆਂ ਦਾ ਕੰਮ ਬਾਅਦ ਚ ਕਰਨੀ ਆ, ਪਹਿਲਾਂ ਜਾ ਕੇ ਨਾ ਸ਼ਰਨ ਨੂੰ ਕਹਿ ਹੀ ਦਿੰਨੀ ਆ। ਚੱਲ ਜੇ ਕਿਤੇ ਭਾਜੀ ਹੁਣੀ ਪੈਸੇ ਦੇ ਦੇਣ ਨਾ ਤੇ ਸਾਡੇ ਮੁੰਡੇ ਦੀ ਜ਼ਿੰਦਗੀ ਬਣ ਜੇ ਤੇ ਆਪਾਂ ਵੀ ਉਹਨਾਂ ਦਾ ਅਹਿਸਾਨ ਸਾਰੀ ਉਮਰ ਨਾ ਭੁੱਲਾਂਗੇ। ਚੱਲ ਮਾਲਕ ਸੱਚੇ ਪਾਤਸ਼ਾਹ, ਹੁਣ ਸਭ ਕੁਝ ਵਧੀਆ ਹੋ ਜੇ, ਹੋਰ ਕੁਝ ਨਹੀਂ ਚਾਹੀਦਾ। ਸ਼ਰਨ।
ਹਾਂਜੀ ਮੰਮੀ।
ਪੁੱਤ, ਬਹਿ ਕੇ ਨਾ ਮੇਰੀ ਗੱਲ ਸੁਣ।
ਹਾਂਜੀ।
ਮੈਂ ਨਾ ਤੇਰੇ ਪਿਓ ਨੂੰ ਕਹਿ ਆਈ ਆ ਵੀ ਸਨੀ ਮੰਨ ਗਿਆ ਵਾ ਤੇ ਉਹ ਵੀ ਹੁਣ ਨਾ ਵੱਡੇ ਭਾਜੀ ਹੁਣਾਂ ਦੇ ਘਰ ਚਲ ਗਏ ਆ ਪੈਸਿਆਂ ਪੂਸਿਆਂ ਦੀ ਗੱਲ ਕਰਨ।
ਅੱਛਾ।
ਤੇ ਹੁਣ ਮੈਂ ਕਹਿੰਨੀ ਆ ਵੀ ਮੰਨ ਜਾਣ ਨਾ ਭਾਜੀ ਹੁਣੀ ਤੇ ਜੇ ਸਾਨੂੰ ਪੈਸੇ ਉਹ ਦੇ ਦੇਣ ਤੇ ਫੇਰ ਤੇ ਸਨੀ ਨੂੰ ਬਾਹਰ ਜਾਣ ਤੋਂ ਕੋਈ ਨਹੀਂ ਰੋਕ ਸਕਦਾ।
ਆਹੋ ਚੱਲ ਮੰਮੀ, ਚੱਲ ਗੱਲ ਬਣ ਜੂਗੀ ਹਨਾ।
ਬਣ ਹੀ ਜਾਣੀ ਆ ਜਿੱਥੋਂ ਤੱਕ ਮੈਨੂੰ ਉਮੀਦ ਵਾ। ਤੇ ਤੂੰ ਇਦਾਂ ਕਰ, ਤੂੰ ਨਾ ਆਪਣੇ ਪੇਕੇ ਫੋਨ ਕਰ ਦੇ ਵੀ ਸਾਡੀ ਹੁਣ ਸਲਾਹ ਬਣ ਗਈ ਆ ਤੇ ਸਾਡੇ ਵੱਲੋਂ ਪੱਕਾ ਹੀ ਆ ਤੇ ਤੁਸੀਂ ਲਾਓ ਇਹਦੇ ਪੇਪਰ।
ਕੋਈ ਗੱਲ ਨਹੀਂ, ਮੈਂ ਫੋਨ ਕਰ ਦਿੰਨੀ ਉਹਨਾਂ ਨੂੰ।
ਆਹੋ।
ਹਾਂਜੀ।
ਤੇ ਜਿੰਨੀ ਵੱਧ ਤੋਂ ਵੱਧ ਹੋਊਗੀ ਨਾ, ਉਹਨਾਂ ਨੂੰ ਕਹੀਂ ਸਾਡੀ ਮਦਦ ਜ਼ਰੂਰ ਕਰ ਦਿਓ।
ਤੁਹਾਨੂੰ ਪਤਾ ਵਾ ਉਹਨਾਂ ਨੇ ਕਰ ਦੇਣੀ ਆ।
ਪੁੱਤ, ਪਤਾ ਤੇ ਮੈਨੂੰ ਹੈ ਹੀ ਆ, ਪਰ ਫਿਰ ਵੀ ਸਾਡਾ ਕਹਿਣ ਦਾ ਫਰਜ਼ ਵਾ।
ਚੱਲ ਮੰਮੀ, ਉਹਨਾਂ ਨੇ ਅੱਗੇ ਵੀ ਕਿਹਾ ਸੀ ਨਾ ਆਪਾਂ ਤੁਹਾਡੀ ਮਦਦ ਕਰਾਂਗੇ।
ਆਹੋ।
ਤੇ ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਉਹਨਾਂ ਨੂੰ ਕਹਿ ਦੂੰਗੀ ਫੇਰ।
ਚੱਲ ਕਹਿ
ਥੋੜੇ ਬਹੁਤੇ ਦਾ ਨਾ ਇੰਤਜ਼ਾਮ ਹੋਣ ਡਿਆ ਵਾ ਤੇ ਕੁਛ ਹੁਣ ਤੁਸੀਂ ਕਰ ਦਿਓ।
ਨਹੀਂ, ਉਹ ਵੀ ਵਿਚਾਰੇ ਬਥੇਰਾ ਕਰਦੇ ਆ, ਉਹਨਾਂ ਨੂੰ ਇਹ ਆ ਵੀ ਚੱਲ ਸਨੀ ਕਿਤੇ ਨਾ ਕਿਤੇ ਸੈੱਟ ਹੋ ਜੇ।
ਹਾਂਜੀ।
ਹੈ ਕਿ ਨਹੀਂ? ਤੇ ਚੱਲ ਪਰਮਾਤਮਾ ਸੱਚੇ ਪਾਤਸ਼ਾਹ, ਸੁਣ ਲਾ ਰੱਬਾ ਮੇਰੇ ਪੁੱਤ ਦੀ ਤੇ ਕਿਤੇ ਸਾਡੇ ਗਰੀਬਾਂ ਦੀ ਸੁਣੀ ਜਾਵੇ। ਹੈਂ, ਉਦਾਂ ਤੇਰੇ ਮਾਮੇ ਨਾਲ ਮੈਂ ਗੱਲ ਕੀਤੀ ਸੀਗੀ।
ਅੱਛਾ।
ਤੇ ਮੈਂ ਤਾਂ 2 ਕੁ ਲੱਖ ਪੁੱਤ ਕਿਹਾ ਸੀ ਉਹਨੂੰ, ਪਰ ਉਹਦਾ ਵਿਚਾਰੇ ਦਾ ਵੀ ਹੱਥ ਟਾਈਟ ਹੀ ਆ। ਤੇ ਮੈਨੂੰ ਆਂਦਾ ਸੀ ਵੀ ਭੈਣ ਇਦਾਂ ਕਰਦਾ, ਮੈਂ ਲੱਖ ਰੁਪਈਆ ਤੱਕ ਤੈਨੂੰ ਕਰ ਸਕਦਾ ਵਾਂ, ਇਹ ਤੋਂ ਵੱਧ ਨਹੀਂ। ਚੱਲ ਜੇ ਲੱਖ ਉਧਰੋਂ ਹੋ ਜੇ ਤੇ ਕੁਛ ਭਾਜੀ ਹੁਣੀ ਦੇ ਦੇਣ ਤੇ ਕੁਛ ਤੇਰੇ ਪੇਕਿਆਂ ਨੇ ਕਰ ਦੇਣਾ ਵਾ ਤੇ ਆਪੇ ਮੇਰੇ ਪੁੱਤ ਦੀ ਗੱਲ ਬਣ ਜਾਣੀ ਆ।
ਚੱਲ ਕੋਈ ਨਹੀਂ ਮੰਮੀ, ਆਪੇ ਇਦਾਂ ਹੀ ਹੌਲੀ ਹੌਲੀ ਹੋ ਜਾਣੇ ਸਾਰੇ ਇਕੱਠੇ ਪੈਸੇ।
ਚੱਲ ਪੁੱਤ, ਹੁਣ ਤੇ ਇਹੋ ਹੀ ਆ ਵੀ ਗੱਲ ਬਣ ਜੇ ਉਹਦੀ ਕਿਸੇ ਤਰ੍ਹਾਂ।
ਚੱਲ ਕੋਈ ਨਹੀਂ ਮੰਮੀ, ਹੁਣ ਗੱਲ ਬਣ ਜੂਗੀ, ਹੁਣ ਤੁਸੀਂ ਨਾ ਟੈਨਸ਼ਨ ਲਓ। ਹੁਣ ਜਦੋਂ ਡੈਡੀ ਵੀ ਕਹਿਣ ਡੇ ਵੀ ਉਧਰ ਵੀ ਚੱਲ ਥੋੜੇ ਬਹੁਤੇ ਮਿਲ ਜਾਣਗੇ, ਕੋ ਤੁਸੀਂ ਮਾਮੇ ਕੋਲ ਕਹਿਤਾ ਵਾ, ਤੇ ਕੋ ਆਪੇ ਇਹ ਕਰ ਦੇਣਗੇ ਹੁਣ।
ਚੱਲ ਮੈਂ ਤੇ ਆਨੀ ਵਾਲਾ ਗੋਹੇ ਵਿੱਚ ਵਿਚਾਰਾ ਦਿਨ ਰਾਤ ਡਿਆ ਰਹਿੰਦਾ, ਬੜਾ ਤਰਸ ਆਉਂਦਾ ਮੈਨੂੰ ਵੇਖ ਕੇ ਵੀ ਚੱਲ ਉਹਦੀ ਜ਼ਿੰਦਗੀ ਬਣ ਜੇ ਕਿਤੇ ਫੇਰ ਵਾ। ਇੱਥੇ ਤੇ ਨੌਕਰੀ ਮਿਲਣੋਂ ਰਹੀ ਹੁਣ। ਚੱਲ ਤੂੰ ਨਾ ਹੁਣ ਅੜੀ ਰਵੀਂ, ਅੱਜ ਕੱਚਿਆਂ ਚ ਕੱਲ ਨੂੰ ਪੱਕਿਆਂ ਵਿੱਚ ਆਪੇ ਹੋ ਹੀ ਜਾਣਾ ਵਾ, ਠੀਕ ਆ ਨਾ?
ਕੋਈ ਨਹੀਂ ਮੰਮੀ, ਇਦਾਂ ਹੀ ਹੁੰਦਾ ਵਾ ਹੌਲੀ ਹਾਂਜੀ ਹਾਂਜੀ, ਕੋਈ ਨਹੀਂ, ਨਾਲੇ ਮੰਮੀ ਹੁਣਾਂ ਨੂੰ ਮੈਂ ਫੋਨ ਕਰ ਦਿੰਨੀ ਆ।
ਤੇ ਬੜੇ ਵਧੀਆ ਦਿਨ ਆ ਜਾਣੇ ਸਾਡੇ ਵੀ। ਆਹੋ, ਹੁਣ ਗਿਆ ਵਾ ਤੇਰਾ ਪਿਓ, ਆਉਂਦਾ ਤੇ ਫਿਰ ਦੱਸਦਾ ਆਣ ਕੇ ਵੀ ਕੀ ਬਣਦਾ ਵਾ।
ਠੀਕ ਆ।
ਆਹੋ, ਮੈਂ ਤਾਂ ਅਰਦਾਸਾਂ ਕਰਨ ਡਈ ਆ ਵੀ ਚੱਲ ਬਣ ਹੀ ਜਾਵੇ ਗੱਲ ਸਾਡੀ।
ਹਾਂ, ਚੱਲ ਥੋੜੇ ਬਹੁਤੇ ਜਿੰਨੇ ਵੀ ਕਰ ਸਕਦੇ ਆ ਕਰ ਦੇਣ।
ਆਹੋ, ਤੇ ਚੱਲ ਮੈਂ ਵੇਖਾਂ ਭਲਾ ਬਾਹਰ ਜਾ ਕੇ, ਹੈਂ।
ਚੱਲ ਵੇਖ ਲਓ, ਮੈਂ ਵੀ ਝਾੜੂ ਝੂੜੂ ਕਰ ਲਾਂ ਮਾੜਾ ਜਿਹਾ।
ਡੈਡੀ, ਇੱਧਰ ਵੇਖੋ, ਤੁਹਾਨੂੰ ਇੱਕ ਚੀਜ਼ ਵਿਖਾਵਾਂ।
ਕੀ ਵਿਖਾਲ ਦੇਣਾ ਈ?
ਇੱਧਰ ਵੇਖੋ ਤੇ ਸਹੀ।
ਚੰਗੀਆਂ ਚੰਗੀਆਂ ਚੀਜ਼ਾਂ ਵਿਖਾਲੀਂ ਭਰਾਵਾ ਕੋਈ।
ਉਹ ਨਹੀਂ, ਚੰਗੀ ਵਿਖਾਵਾਂਗਾ।
ਅੱਜ ਕੱਲ੍ਹ ਤੇ ਮੋਬਾਈਲ ਖੋਲੋ ਤੇ ਪਤਾ ਨਹੀਂ ਕੀ ਕੁਛ ਨਿਕਲ ਆਉਂਦਾ ਅੱਗੋਂ।
ਆਹ ਵੇਖੋ, ਗੱਡੀ ਕਿੱਦਾਂ ਦੀ ਲੱਗੀ ਤੁਹਾਨੂੰ?
ਇਹ ਤੇ ਥਾਰ ਗੱਡੀ ਆ।
ਉਹ ਵੇਖੋ ਹੈ ਕਿੱਦਾਂ ਦੀ, ਸਾਫ ਸੂਫ।
ਫੋਟੋ ਤੇ ਤਾਂ ਬੜੀ ਵਧੀਆ ਲੱਗਣ ਡਈ ਆ।
ਠੀਕ ਆ ਨਾ?
ਰੰਗ ਵੀ ਵਧੀਆ ਵਾ, ਬਲੈਕ।
ਤੇ ਮੇਰਾ ਯਾਰ ਉਹਦੇ ਕੋਲ ਹੀ, ਉਹਨਾਂ ਲਈ ਸੀ ਨਵੀਂ। ਤੇ ਉਹ ਪਤਾ ਨਹੀਂ ਕੀ ਗੱਲ ਆ, ਉਹਨਾਂ ਨੂੰ ਪੈ ਗਈ ਇਹ ਪੈਸਿਆਂ ਦੀ ਲੋੜ ਆ। ਤੇ ਉਹ ਡਏ ਜੇ ਵੇਚਣ।
ਹਾਂ।
ਤੇ ਆਪਾਂ ਲੈ ਨਾ ਲਈਏ? ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ, ਆਖਿਆ ਵੀ ਲੈ ਦਾਂਗਾ।
ਗੱਡੀ ਤੇ ਅੱਗੇ ਵੀ ਹੈਗੀ, ਕੀ ਕਰਾਂਗੇ ਇੰਨੀਆਂ ਲੈ ਕੇ?
ਪਰ ਡੈਡੀ, ਫੇਰ ਵੀ ਸ਼ੌਂਕ ਸੀ ਵੀ ਥਾਰ ਵੀ ਲਵਾਂਗੇ।
ਚੱਲ ਸ਼ੌਂਕ ਵੀ ਪੁੱਤ ਪੂਰਾ ਕਰਨਾ ਚਾਹੀਦਾ ਵਾ, ਕੋਈ ਗੱਲ ਨਹੀਂ। ਤੇ ਕਿੰਨੇ ਕੁ ਪੈਸੇ 'ਚ ਬਣਦੀ ਆ?
ਇਹ ਡੈਡੀ ਕੋਈ 15-16 ਲੱਖ ਚ ਬਣ ਜਾਣੀ, ਹਜੇ ਥੋੜਾ ਚਿਰ ਹੋਇਆ ਲਈ ਨੂੰ ਉਹਨਾਂ ਨੂੰ।
ਅੱਛਾ। 15-16 ਲੱਖ 'ਚ?
ਹਾਂਜੀ।
ਚੱਲ ਵੇਖ ਲੈਨੇ ਆ, ਲਾਉਂਦੇ ਆ ਕੋਈ ਹਿਸਾਬ ਕਿਤਾਬ ਫਿਰ।
ਤੇ ਕੋਈ ਨਹੀਂ, ਜੇ ਥੋੜਾ ਬਹੁਤਾ ਕਰਨਾ ਹੀ ਪਏਗਾ ਨਾ, ਤੇ ਉਹਨਾਂ ਨੂੰ ਖਿਲਾਰ ਲਾਂਗੇ।
ਆਹੋ।
ਕੋਈ 5-4 ਲੱਖ ਦਾ ਕਰ ਲਾਂਗੇ ਵਾਧਾ ਘਾਟਾ।
ਕੋਈ ਗੱਲ ਨਹੀਂ, ਮੈਂ ਲਾਉਣਾ ਪੈਸਿਆਂ ਦਾ ਹਿਸਾਬ ਕਿਤਾਬ ਤੇ ਕੋਲ ਕਿੰਨੇ ਕੁ ਆ।
ਤੇ ਫਿਰ ਕਿੱਦਾਂ, ਮੈਂ ਉਹਨੂੰ ਹਾਂ ਕਰਦਾ?
ਚੱਲ ਵੇਖ ਲੈ, ਇੱਕ ਵਾਰੀ ਪੁੱਛ ਲੈ ਆਪਣੀ ਮਾਂ ਨੂੰ ਵੀ ਮਾੜਾ ਜਿਹਾ ਕੀ ਕਹਿੰਦੀ।
ਮੰਮੀ ਨੂੰ ਕੀ ਪੁੱਛਣਾ, ਤੁਸੀਂ ਹਾਂ ਕਰੋ ਬਸ, ਠੀਕ ਆ। ਇਹ ਆ ਵੀ ਮੁੜ ਕੇ ਉਹ ਹੋਰ ਕਿਸੇ ਨੂੰ ਨਾ ਦੱਸ ਦੇਣ। ਤੁਹਾਨੂੰ ਪਤਾ ਲੋਕੀ ਅੱਜ ਕੱਲ੍ਹ ਗੱਡੀਆਂ ਖਲੋਣ ਕਿੱਥੇ ਦਿੰਦੇ ਨੇ।
ਕਰ ਲੈਣਗੇ ਉਧਾਰ ਉਧੂਰ ਥੋੜਾ ਬਹੁਤਾ ਜੇ ਲੋੜ ਪਈ ਤੇ।
ਥੋੜਾ ਬਹੁਤਾ ਕਰ ਲੈਣਗੇ, ਉਹਨਾਂ ਨੂੰ 10 ਕੁ ਲੱਖ ਰੁਪਈਆ ਚਾਹੀਦਾ ਜੇ ਉਦਾਂ।
5-4 ਲੱਖ ਰੁਪਈਆ ਜਿਹੜਾ ਕੋਈ ਕੱਢ ਲੈਣ 2-4 ਮਹੀਨੇ।
ਆਹ ਕੋਈ ਨਹੀਂ, ਉਹ ਕਰ ਹੀ ਲੈਣਗੇ ਇੰਨਾ ਕੁ ਤੇ।
ਚੱਲ ਫੇਰ ਤੇ ਹੋ ਜਾਊਗਾ।
ਹਾਂ, ਫਿਰ ਪੱਕੀ ਕਰਾਂ ਨਾ ਹੁਣ ਉਹਨੂੰ? ਇਹ ਨਾ ਹੋਏ ਅਗਲਾ ਕਹੇ ਵੀ ਮੁੜ ਕੇ ਤੂੰ ਲਾਰਾ ਲਾ ਛੱਡਿਆ ਮੈਨੂੰ।
ਚੱਲ ਵੇਖ ਲੈ ਜਿੱਦਾਂ ਕਰਨੀ ਆ ਤੂੰ।
ਡੈਡੀ, ਤੁਸੀਂ ਕਰਨ ਕੀ ਡਏ ਜੇ?
ਨਹੀਂ, ਕਰਨਾ ਮੈਂ ਕੀ ਆ, ਜੇ ਤੇਰਾ ਜੀ ਕਰਦਾ ਲੈ ਲੈ ਫਿਰ।
ਕੋਈ ਗੱਲ ਤੇ ਨਹੀਂ ਆ, ਹੱਥ ਜੇ ਮਲੀ ਜਾਣ ਡੇ ਤੁਸੀਂ। ਅੱਗੇ ਪਹਿਲਾਂ ਏਦਾਂ ਕਦੀ ਕੀਤਾ ਨਹੀਂ ਜੇ।
ਨਹੀਂ ਨਹੀਂ, ਗੱਲ ਤੇ ਕੋਈ ਨਹੀਂ, ਉਹ ਤੇ ਮੈਂ ਉਦਾਂ ਕਹਿਣ ਡਿਆ ਵੀ ਮੁੜ ਕੇ ਫਿਰ ਇੰਸ਼ੋਰੈਂਸ ਵੀ ਜਾਂਦੀ ਆ ਗੱਡੀਆਂ ਦੀ, ਹੁਣ ਦੂਜੀ ਦੀ ਵੀ ਕਿੰਨੀ ਜਾਂਦੀ ਆ, ਫਿਰ ਇਹਦੀ ਵੀ ਜਾਣੀ ਕਰਨੀ ਆ।
ਉਹ ਤੇ ਫਿਰ ਹੈ ਹੀ ਏ, ਜਦੋਂ ਆ ਗਈ ਥਾਰ ਤੇ ਉਧਰੋਂ ਤੇ ਮੁੜ ਕੇ ਤੁਸੀਂ ਟੌਰ ਨਾਲ ਜਾਇਆ ਕਰਨਾ ਨਾ ਵਿੱਚ ਬਹਿ ਕੇ।
ਓਏ ਆਹੋ, ਇਹ ਤਾਂ ਹੈ, ਟੌਰ ਤੇ ਬਣਦਾ ਵਾ।
ਆ ਤੇ ਚਲੋ ਕੋਈ ਨਹੀਂ, ਫਿਰ ਮੈਂ ਕਰਦਾ ਵਾਂ।
ਦੱਸ ਹੁਣ ਮੈਂ ਤੈਨੂੰ ਕੀ ਦੱਸਾਂ ਕਿ ਆਪਣੀ ਤੇ ਜ਼ਮੀਨ ਵਿਕਣ ਤੱਕ ਆ ਗਈ ਆ। ਇੱਕ ਸਾਡੀਆਂ ਇੰਨੀਆਂ ਗਲਤੀਆਂ ਸੀ ਨਾ, ਅਸੀਂ ਸ਼ੁਰੂ ਤੋਂ ਕਰਜ਼ੇ ਲੈ ਲੈ ਕੇ ਤੇ ਆਪਣਾ ਟੌਰ ਬਣਾ ਕੇ ਰੱਖਿਆ ਵਾ। ਤੇ ਰਿਸ਼ਤੇਦਾਰਾਂ, ਭੈਣ ਭਰਾਵਾਂ 'ਚ, ਪਿੰਡ 'ਚ, ਸਾਰਿਆਂ 'ਚ ਏਦਾਂ ਮਹਿਸੂਸ ਕਰਾਇਆ।
ਚੱਲ ਯਾਰ, ਆ ਤੇ ਗਿਆ ਭਰਾ ਦੇ ਬੂਹੇ ਗਾੜੀ, ਪਰ ਇੱਕ ਗੱਲ ਹੈਗੀ ਆ, ਜੇ ਮੰਨ ਜੇ ਨਾ ਪੈਸਿਆਂ ਵੱਲੋਂ, ਫਿਰ ਤੇ ਕਿਤੇ ਮੇਰੇ ਘਰ ਦੀ ਵੀ ਨਾ ਮਾਂਦਗੀ ਨਿਕਲ ਜੂਗੀ। ਚਲੋ ਜੇ ਮੁੰਡੇ ਦੀ ਮਸਾਂ ਮਸਾਂ ਗੱਲ ਬਣੀ ਆ, ਤੇ ਚੱਲ ਸੱਚੇ ਪਾਤਸ਼ਾਹ ਮੇਰਾ ਭਰਾ ਮੰਨ ਜੇ ਪੈਸਿਆਂ ਵੱਲੋਂ, ਤੇ ਸਾਰੇ ਵਧੀਆ ਹੋ ਜਾਣਗੇ ਕੰਮ ਸਾਰੇ।
ਹੈਲੋ, ਆਈ ਆਵਾਜ਼ ਕਿ ਨਹੀਂ? ਉਹ ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਕੀਤੀ ਡੈਡੀ ਨਾਲ ਗੱਲ। ਉਹ ਆਹੋ, ਤੇ ਕੋਈ ਨਹੀਂ, ਗੱਡੀ ਆਪਾਂ ਲੈ ਲਾਂਗੇ, ਤੁਸੀਂ ਹੋਰ ਕਿਸੇ ਨਾਲ ਗੱਲ ਨਾ ਕਰਿਓ। ਹਾਂ, ਤੇ ਬਾਕੀ ਇਹ ਆ ਵੀ ਪੈਸਿਆਂ ਦਾ ਤੈਨੂੰ ਫਿਰ ਕਰਨਾ ਪੈਣਾ ਕੋਈ 2-4 ਲੱਖ ਦਾ। ਠੀਕ ਆ, ਕੋਈ ਨਹੀਂ, ਤੂੰ ਕਰ ਲੈ ਗੱਲ। ਹਾਂ ਹਾਂ, ਤੂੰ ਦੱਸ ਦੇਈਂ ਜਿੱਦਣ ਪੈਸੇ ਚਾਹੀਦੇ ਹੋਣਗੇ, ਉਹ ਸਿੱਧਾ ਹੀ ਆਪਾਂ ਅਕਾਊਂਟ 'ਚ ਪਵਾ ਦਾਂਗੇ, ਕੋਈ ਗੱਲ ਨਹੀਂ। ਹਾਂ, ਚੱਲ ਠੀਕ ਆ, ਚੰਗਾ ਚੰਗਾ ਫਿਰ।
ਉਹ ਪਿੰਦਰ ਸਿੰਘ, ਕੀ ਹਾਲ ਆ ਪੁੱਤ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਬਸ ਵਧੀਆ। ਕਿੱਥੇ
ਕਿੱਦਾਂ ਆਉਣੇ ਹੋਏ? ਡੈਡੀ ਇੱਥੇ ਹੀ ਏ।
ਇੱਥੇ ਘਲਾਈਂ ਯਾਰ 2 ਮਿੰਟ ਹੈ।
ਆ ਜਾਓ ਅੰਦਰ।
ਉਹ ਨਹੀਂ ਨਹੀਂ, ਉਹ ਇੱਥੇ ਗਰਮੀ ਆ, ਬਾਹਰ ਪੱਖੇ ਥੱਲੇ ਬਹਿਨੇ ਆ ਬਰਾਂਡੇ 'ਚ।
ਚਲੋ ਵੇਖ ਲਓ, ਪੱਖਾ ਚਲਾ ਲਿਓ ਫਿਰ।
ਆ ਕੋਈ ਨਹੀਂ, ਜਾ ਘਲਾਈਂ ਭੇਜੀਂ। ਗਰਮੀ ਬੜੀ ਆ ਓਏ, ਪੱਖਾ ਛੱਡ ਹੀ ਲੈਨੇ ਆ, 10 ਮਿੰਟ ਬਹਿਨੇ ਆ। ਚਲੋ ਓਨੇ ਚਿਰ ਨੂੰ ਭਰਾ ਨੇ ਆ ਜਾਣਾ ਵਾ, ਫਿਰ ਕਰਦੇ ਆ ਗੱਲਬਾਤ ਸ਼ੁਰੂ, ਮਿੰਨਤ ਤਰਲਾ ਕਰਕੇ ਵੇਹਨੇ ਜੇ ਮੰਨ ਜੂ ਤੇ।
ਡੈਡੀ, ਤੁਸੀਂ ਬੜਾ ਮੱਥੇ ਤੇ ਹੱਥ ਰੱਖਿਆ।
ਨਹੀਂ, ਉਦਾਂ ਹੀ ਨੀਂਦ ਜਿਹੀ ਆਉਣ ਡਈ ਸੀ।
ਉਹ ਕਿਤੇ ਫਿਕਰ ਤੇ ਨਹੀਂ ਪੈ ਗਈ ਵੀ ਮੁੰਡੇ ਨੇ ਖਰਚਾ
ਉਹ ਲੈ ਦੱਸ, ਫਿਕਰ ਕਾਹਦਾ ਵਾ? ਦੱਸ ਪੁੱਤ, ਗੱਡੀ ਦੀ ਕਿਹੜੀ ਗੱਲ ਆ, ਭਾਵੇਂ ਤੂੰ ਇੱਕ ਦੀਆਂ ਵੀ ਦੋ ਲੈ।
ਤੇ ਮੈਂ ਕਰਤਾ ਫੋਨ।
ਅੱਛਾ।
ਆਂਹਦਾ ਕੋਈ ਗੱਲ ਨਹੀਂ, ਆਪਾਂ ਨਹੀਂ ਕਿਸੇ ਨੂੰ ਕਹਿੰਦੇ। ਤੇ ਨਾਲੇ ਉਹ ਚਾਚਾ ਜੀ ਆਏ ਜੇ ਬਾਹਰ।
ਮਨਜਿੰਦਰ ਆ?
ਹਾਂਜੀ।
ਉਹਨੂੰ ਕਹਿਣਾ ਅੰਦਰ ਹੀ ਆ ਜਾ।
ਮੈਂ ਤੇ ਡੈਡੀ ਕਹਿਣ ਡਿਆ ਹਾਂ।
ਕੱਲਾ ਹੀ ਆਇਆ ਕਿ ਜੀਵਨ ਵੀ ਆਈ ਨਾਲ?
ਨਹੀਂ, ਚਾਚੀ ਤੇ ਨਹੀਂ ਆਈ, ਇਕੱਲੇ ਆਏ ਨੇ।
ਚੱਲ ਪੁੱਛਦਾ ਜਾ ਕੇ ਕੀ ਕੰਮ ਆ।
ਆਹ ਵੇਖੋ ਤੁਸੀਂ।
ਏਦਾਂ ਕਰੀਂ, ਜਾਂ ਤੇ ਆਪ ਲੈ ਆਈਂ ਪਾਣੀ ਤੇ ਜਾਂ ਆਪਣੀ ਮੰਮੀ ਨੂੰ ਘੱਲ ਦੀਂ, ਹੈਂ।
ਕੋਈ ਨਹੀਂ, ਘੱਲਾ ਦੇਣਾ।
ਓ ਵਾਹਿਗੁਰੂ।
ਕੀ ਵੇਖਣ ਡਈ ਏਂ?
ਵੇਖਣਾ ਤੇ ਕੁਝ ਵੀ ਨਹੀਂ ਹੈ, ਤੇ ਤੁਸੀਂ ਬੜੇ ਖੁਸ਼ ਹੋ, ਕੀ ਗੱਲ ਹੋਈ ਹੈ?
ਉਹ ਜਦੋਂ ਤੈਨੂੰ ਪਤਾ ਲੱਗਣਾ, ਵੇਖੀਂ ਤੂੰ ਵੀ ਕਿੱਦਾਂ ਖੁਸ਼ ਹੁੰਨੀ ਏਂ।
ਦੱਸੋ ਸਹੀ, ਕਿਹੜੀ ਗੱਲ ਆ?
ਇੱਧਰ ਵੇਖ, ਗੱਡੀ ਲੈਣ ਲੱਗੇ ਆ ਥਾਰ।
ਅੱਛਾ।
ਤੇ ਹੋਰ।
ਲੈ, ਇਹ ਤੇ ਬੜੀ ਵਧੀਆ ਗੱਲ ਵਾ।
ਮੁੰਡੇ ਕੋਲ ਸੀ ਕਿਸੇ ਕੋਲ।
ਅੱਛਾ।
ਉਹਨੇ ਜਾਣਾ ਕਿਤੇ ਬਾਹਰ ਬੂਹਰ, ਤੇ ਉਹ ਵੇਚਣ ਡਏ ਨੇ, ਹਜੇ ਹੈ ਵੀ ਨਵਦੀਪ ਨਵੀਂ ਏ।
ਤੇ ਕਿੰਨੇ ਕੁ ਦੀ ਪਊਗੀ ਪਿੰਦਰ?
ਇਹ ਜਾਣੀ ਕਿ 15-16 ਲੱਖ ਚ ਪੈ ਹੀ ਜਾਣੀ ਏ।
ਤੇ ਨਵੀਂ ਕਿੰਨੇ ਦੀ ਹੁੰਦੀ ਹੈ?
ਨਵੀਂ ਪਤਾ ਕਿੰਨੀ ਮਹਿੰਗੀ ਏ?
ਮੈਂ ਸੋਚਦੀ ਹਾਂ ਨਵੀਂ 15-16 ਲੱਖ ਦੀ ਹੁੰਦੀ ਹੈ।
ਉਹ ਨਹੀਂ ਨਹੀਂ, ਮਹਿੰਗੀਆਂ ਹੁਣ ਗੱਡੀਆਂ। ਤੂੰ ਕਿੱਥੇ ਫਿਰਨ ਡਈ ਏਂ?
ਪਰ ਵੈਸੇ ਪਿੰਦਰ ਵਧੀਆ ਗੱਲ ਹੈ, ਸਗੋਂ ਥਾਰ ਲੈ ਆਵਾਂਗੇ ਆਪਾਂ। ਮੈਨੂੰ ਆਪ ਬੜੀ ਰੀਝ ਸੀ ਵੀ ਸਾਡੇ ਤੋਂ ਹੋਣੀ ਚਾਹੀਦੀ ਸੀ। ਮੈਂ ਤੇ ਕਦੇ ਤਾਂ ਨਹੀਂ ਕਿਹਾ ਵੀ ਚੱਲ ਸਾਡੇ ਤੋਂ ਗੱਡੀ ਹੈਗੀ ਹੈ, ਕੀ ਕਰਨੀਆਂ ਨੇ ਦੋ ਦੋ ਗੱਡੀਆਂ।
ਮੈਨੂੰ ਤਾਂ ਬੜੀ ਰੀਝ ਸੀ, ਜਦੋਂ ਅਸੀਂ ਆਹ ਨਹੀਂ ਨਵੀਂ ਲਈ, ਮੈਂ ਡੈਡੀ ਨੂੰ ਉਦੋਂ ਹੀ ਕਿਹਾ ਸੀ ਵੀ ਉਹੋ ਹੀ ਲਈਏ।
ਅੱਛਾ।
ਆਂਹਦੇ ਨਹੀਂ ਇਹ ਲੈਣੀ ਹੈ, ਮੈਨੂੰ ਇਹ ਵਧੀਆ ਲੱਗਦੀ ਹੈ। ਤੇ ਮੁੜ ਕੇ ਉਹ ਲੈ ਕੇ ਨਾ ਆਂਹਦੇ ਨਹੀਂ ਯਾਰ, ਉਹੋ ਹੀ ਚਾਹੀਦੀ ਸੀ। ਜਦੋਂ ਲੋਕੀ ਲੰਘਦੇ ਨਾ ਲਾਗੋਂ ਦੀ ਥਾਰ ਲੈ ਕੇ, ਫੇਰ ਆਖਣਗੇ ਨਹੀਂ ਉਹ ਵੇਖ ਕਿੰਨਾ ਟੌਰ ਈ ਉਹਨਾਂ ਦਾ।
ਵੈਸੇ ਗੱਲ ਤੁਹਾਡੀ ਸਹੀ ਹੈ, ਇਹਦਾ ਟੌਰ ਹੀ ਵੱਖਰਾ ਹੁੰਦਾ ਵਾ।
ਤੇ ਹੋਰ, ਹੁਣ ਤੂੰ ਵੀ ਪੇਕੇ ਜਾਇਆ ਕਰੀਂ, ਆਰਾਮ ਨਾਲ ਬਹਿ ਕੇ ਵਿੱਚ ਐਨਕਾਂ ਊਨਕਾਂ ਲਾ ਕੇ, ਪਤਾ ਲੱਗੇਗਾ ਵੀ ਨਵਦੀਪ ਆਈ ਏ।
ਜਾਇਆ ਕਰਾਂਗੇ ਤੇ। ਐਨਕਾਂ ਤੇ ਚਲੋ ਅਸੀਂ ਕੀ ਲਾਉਣੀਆਂ ਵਾ।
ਕਿਉਂ, ਲਾ ਨਹੀਂ ਸਕਦੇ?
ਉਹ ਲਾ ਸਕਦੇ ਪਰ ਚੰਗੀਆਂ ਨਹੀਂ ਲੱਗਦੀਆਂ ਹੁੰਦੀਆਂ ਐਵੇਂ। ਗੱਲਾਂ ਹੀ ਕਰਾਉਣੀਆਂ ਕਿਸੇ ਤੋਂ। ਤੇ ਚਲੋ ਓਦਾਂ ਵਧੀਆ ਵਾ ਸਗੋਂ ਜੇ ਤੁਸੀਂ ਲੈ ਲਓ ਤੇ।
ਮੈਂ ਤੇਰੇ ਨਾਲ ਇੱਥੇ ਗੱਲੀਂ ਪੈ ਗਿਆ, ਤੈਨੂੰ ਸਗੋਂ ਦੱਸਣ ਹੀ ਆਇਆ ਤੇ ਮੰਮੀ ਨੂੰ ਸੁਣਾ ਦਿੱਤਾ ਹੀ ਹੈ ਨੀਗਾ ਮੈਂ।
ਕੀ ਸੁਣਾ ਦੇਣਾ ਸੀ?
ਚਾਚਾ ਜੀ ਆਏ ਆ ਪਿੱਛੇ, ਮੈਂ ਕਿਹਾ ਪਾਣੀ ਫੜਾ ਆਉਂਦੇ, ਉੱਥੇ ਹਾਲ 'ਚ ਬੈਠੇ ਨੇ।
ਅੱਛਾ, ਚਲੋ ਠੀਕ ਹੈ।
ਆ ਗਿਆ, ਨਾਲੇ ਮੈਂ ਤੈਨੂੰ ਇੱਕ ਹੋਰ ਦੱਸਣਾ ਗੱਲ।
ਤੇ ਮੈਂ ਪਾਣੀ ਫੜਾ ਆਉਣੀ ਉਹਨਾਂ ਨੂੰ।
ਉਹ ਚੱਲ ਕੋਈ ਨਹੀਂ, ਆਪੇ ਮੰਮੀ ਫੜਾ ਆਉਂਦੇ ਨੇ।
ਚਲੋ ਠੀਕ ਆ ਫਿਰ।
ਓ ਜਸਵਿੰਦਰ, ਪਾਣੀ ਲਿਆਓ ਘੁੱਟ।
ਚੱਲ ਕੋਈ ਨਹੀਂ ਭਾ, ਪਾਣੀ ਪੀ ਲੈਨੇ ਆ।
ਤੇ ਹੋਰ ਸੁਣਾ ਕਿੱਦਾਂ?
ਬਸ ਵਧੀਆ।
ਨਵੀਂ ਤਾਜੀ?
ਨਵੀਂ ਤਾਜੀ ਠੀਕ ਠਾਕ, ਬੜਾ ਵਧੀਆ।
ਪਰਿਵਾਰ ਠੀਕ ਠਾਕ ਸਭ?
ਹਾਂ, ਠੀਕ ਠਾਕ, ਸਭ ਵਧੀਆ।
ਕੀ ਕੰਮ ਧੰਦਾ ਚੱਲਦਾ?
ਉਹ ਕੰਮ ਕੁੰਮ ਕਾਹਦਾ ਕਰਨਾ ਵਾ, ਇਹ ਤਾਂ ਪੱਠੇ ਪੁੱਠੇ ਪਾਈਦੇ ਆ ਤੇ ਮੁੜ ਕੇ ਚੱਲ ਘੜੀ ਆ ਫਿਰ ਅਰਾਮ ਰਮੂਨ ਕਰ ਲਈਦਾ ਵਾ। ਸਤਿ ਸ਼੍ਰੀ ਅਕਾਲ।
ਇਹ ਗੱਲ ਤੇ ਹੈ ਹੀ ਆ, ਹੋਰ ਕੀ ਕਰਨਾ।
ਆ ਲਓ ਜੀ।
ਹੋਰ ਸੁਣਾ ਫੇਰ, ਕਿੱਦਾਂ ਆਉਣੇ ਹੋਏ ਆ?
ਓਏ ਆਉਣੇ ਆਉਣੇ।
ਰਾਜੀ ਬਾਜੀ ਆਇਆ ਕਿ ਜਾਂ ਕੰਮ ਕਾਰ ਆ ਕੋਈ?
ਉਹ ਕੰਮ ਕਾਰ ਹੀ ਇੱਕ ਨਿੱਕਾ ਜਿਹਾ, ਏਡਾ ਕੋਈ ਵੱਡਾ ਵੀ ਹੈ ਨਹੀਂ।
ਹਾਂ, ਦੱਸ ਤੂੰ ਖੁੱਲ੍ਹ ਕੇ, ਗੱਲ ਕੀ ਆ?
ਓਏ ਆਪਣਾ ਸਨੀ ਨਹੀਂ?
ਆਹੋ।
ਉਹਦੇ ਸਹੁਰੇ ਡੇ ਉਹਦਾ ਬਾਹਰ ਦਾ ਕੰਮ ਬਣਾਉਣ।
ਅੱਛਾ ਅੱਛਾ।
ਤੇ ਉਹ ਘਰ ਚੱਲਣ ਡੀਆਂ ਗੱਲਾਂ ਬਾਤਾਂ ਵੀ ਪੈਸਿਆਂ ਦਾ ਕੀ ਕਰਨਾ, ਉੱਥੋਂ ਫੜਾਂਗੇ, ਉੱਥੋਂ ਫੜਾਂਗੇ। ਮੈਂ ਕਿਹਾ ਚਲੋ ਜਿੱਥੇ ਕਿਤੇ ਤੁਹਾਡਾ ਜ਼ੋਰ ਪੈਂਦਾ ਤੁਸੀਂ ਵੇਖ ਲਓ, ਤੇ ਮੈਂ ਵੀ ਕਿਤੇ ਨਾ ਕਿਤੇ ਜਾਣਾ।
ਕਿੰਨੇ ਕੁ ਪੈਸੇ ਲੱਗਣੇ ਆ?
ਉਹ ਕੋਈ 10 ਲੱਖ ਰੁਪਈਆ ਕਹਿਣ ਡੇ ਲੱਗਣਾ ਵਾ।
ਚੱਲਿਆ ਕਿਹੜੇ ਮੁਲਕ ਆ?
ਉਹ ਪਤਾ ਨਹੀਂ ਆ, ਯੂਰਪ ਜਰਪ ਹੀ ਕੋਈ ਕਹਿੰਦੇ ਜੇ ਇਹਨਾਂ ਨੂੰ।
ਲੈ, ਪੁੱਟਿਆ ਪਹਾੜ ਤੇ ਨਿਕਲਿਆ ਚੂਹਾ।
ਹਾਂਜੀ।
10-12 ਲੱਖ ਰੁਪਈਆ ਉਹਨਾਂ ਤੇਰੇ ਕੋਲ ਲੈ ਜਾਣਾ ਵਾ। ਉਹ ਸ਼ਦਾਈਆ, ਮੇਰੀ ਗੱਲ ਸੁਣ, ਆਪਣੇ ਕੋਲ ਬੰਦੇ ਬੜੇ ਆ।
ਠੀਕ।
ਜਿਹੜੇ ਮੁਲਕ ਘੱਲਣਾ ਗੱਲ ਕਰ, ਅੱਧੇ ਰੁਪਈਏ ਲੱਗਣਗੇ।
ਉਹ ਮੈਂ ਆਹਨਾ ਵੀ ਚਲੋ ਰਿਸ਼ਤੇਦਾਰਾਂ ਨੇ ਹੁਣ ਮਾੜੀ ਮੋਟੀ ਬਾਂਹ ਫੜੀ ਆ ਤੇ ਚੱਲ ਮੇਰਾ ਤਾਂ ਪਹਿਲਾਂ ਉਹਨਾਂ ਨੂੰ ਵੇਖ ਲਈਏ।
ਓਦਾਂ ਤੂੰ ਆਪਣੀ ਮਰਜ਼ੀ ਕਰ ਲਈਂ, ਪਰ ਇਹ ਆ ਵੀ ਪੈਸੇ ਉਹਨਾਂ ਤੇਰੇ ਕੋਲ ਜ਼ਿਆਦਾ ਲੈ ਜਾਣੇ ਆ। ਜੇ ਉਹਨੂੰ ਬਾਹਰ ਘੱਲਣਾ ਈ ਤੇ ਮੇਰੇ ਨਾਲ ਗੱਲ ਕਰ, ਮੈਂ ਕਰਾਉਣਾ ਕੰਮ ਆਪਣੀ ਜ਼ਿੰਮੇਵਾਰੀ ਤੇ, ਪੈਸੇ ਵੀ ਤੇਰੇ ਘੱਟ ਲੱਗਣਗੇ। ਆ ਮੇਰਾ ਤੇ ਮੁੰਡਾ ਨਹੀਂ ਉਹ ਮੰਨਦਾ, ਮੂਰਖ ਵਾ। ਤੈਨੂੰ ਪਤਾ ਇਹਨੇ ਐਸ਼ ਕੀਤੀ ਆ ਇੱਥੇ। ਇਹਦੇ ਦਿਲ 'ਚ ਮੈਨੂੰ ਬਾਹਰ ਜਾ ਕੇ ਉੱਥੇ ਰਾਤ ਦਿਨ ਕੰਮ ਕਰਨਾ ਪਊ। ਜੇ ਤੂੰ 10 ਲੱਖ ਦੀ ਗੱਲ ਕਰਨ ਡਿਆ, ਮੈਂ ਤੈਨੂੰ 5-6 ਲੱਖ 'ਚ ਹੀ, ਹਾਂ ਤੇ ਕਰੇ, ਸਵੇਰੇ ਜਹਾਜ਼ੇ ਚੜ੍ਹਾ ਦਾਂ।
5-6 ਲੱਖ ਚ?
ਤੇ ਹੋਰ? ਤੂੰ ਉੱਥੇ 10-12 ਲੱਖ ਰੁਪਈਆ ਦੇ ਦੇ ਉਹਨਾਂ ਨੂੰ, ਰਿਸ਼ਤੇਦਾਰਾਂ ਨੂੰ।
ਉਹ ਮੈਨੂੰ ਤੇ ਇਹ ਆ, ਮੈਂ ਕਿਹਾ ਵੀ ਚੱਲ ਮੇਰੇ ਰਿਸ਼ਤੇਦਾਰ ਨਾ ਨਾਰਾਜ਼ ਹੋ ਜਾਣ ਕਿਤੇ।
ਓ ਜਾ ਤੇਰੇ ਮਨਜਿੰਦਰ ਸਿਆਂ, ਉਹ ਤੂੰ ਰਿਸ਼ਤੇਦਾਰਾਂ ਦੀ ਨਾਰਾਜ਼ਗੀ ਵੇਖਣੀ ਆ ਕਿ ਤੂੰ ਪੈਸੇ ਵੇਖਣੇ ਆ?
ਆਹ ਗੱਲ ਤੁਹਾਡੀ ਠੀਕ ਹੈ ਵੀ।
ਹੈਂ? ਬਾਕੀ ਤੂੰ ਮੈਨੂੰ ਦੱਸ, ਮੈਂ ਜਿੱਥੇ ਤੇਰੇ ਕੰਮ ਆ ਸਕਦਾ, ਮੈਂ ਕੀ ਕਰਾਂ?
ਉਹ ਭਾਜੀ, ਮੈਂ ਤੇ ਹੁਣ ਨਾ ਇਹੋ ਗੱਲ ਕਹਿਣਾ ਵੀ ਤੁਸੀਂ ਨਾ ਬਹੁਤੀ ਨਹੀਂ ਨਾ ਤੇ ਮੇਰੀ 3 ਕੁ ਲੱਖ ਦੀ ਮਦਦ ਕਰ ਦਿਓ ਤੇ ਮੇਰਾ ਕੰਮ ਰੋਖਾ ਜੀ।
ਤੂੰ ਐਵੇਂ ਦਿਲ ਨਾ ਨਿੱਕਾ ਕਰ, ਮੇਰੀ ਗੱਲ ਸੁਣ। ਤੂੰ 3 ਲੱਖ, ਇੱਕ ਤੇ ਹੁਣ ਅਸੀਂ ਵੀ ਬੜੇ ਕੰਮ ਕੀਤੇ ਤੇਰੇ ਸਾਹਮਣੇ, ਇੰਨੀ ਮਤਲਬ ਸਾਡੇ 'ਚ ਗੁੰਜਾਇਸ਼ ਹੈ ਨਹੀਂ ਵੀ ਤੈਨੂੰ ਹੁਣ ਪੈਸੇ ਦੇ ਦਈਏ।
ਠੀਕ ਹੈ।
ਤੇ ਦੂਜੀ ਗੱਲ ਇਹ ਆ ਵੀ ਤੂੰ ਕਦੀ ਕਿਸੇ ਕੋਲ ਮੰਗਦਾ ਫਿਰੇਂਗਾ, ਕਦੀ ਕਿਸੇ ਕੋਲ। ਤੇ ਚੁੱਪ ਕਰਕੇ ਤੇ ਤੈਨੂੰ ਲਿਮਟ ਬਣਾ ਕੇ ਦੇਣਾ 5-7 ਲੱਖ ਦੀ, ਤੇ ਆਰਾਮ ਨਾਲ ਆਪਣਾ ਮੁੰਡਾ ਘੱਲ ਬਾਹਰ, ਨਾਲੇ ਮੈਂ ਕੰਮ ਕਰਾਊਂਗਾ ਉਹਦਾ, ਪੈਸੇ ਵੀ ਤੇਰੇ ਘੱਟ ਲੱਗਣਗੇ।
ਉਹ ਤੇ ਭਾਜੀ ਵਿਆਜ ਬੜਾ ਪੈਂਦਾ ਆਂਹਦੇ ਉਹਨਾਂ ਨੂੰ, ਲਿਮਟਾਂ ਨੂੰ।
ਉਹ ਵਿਆਜ ਯਾਰ ਕਿੰਨਾ ਕੁ ਪੈਂਦਾ, ਉਹਨੂੰ ਨਵੀਂ ਪੁਰਾਣੀ ਕਰਾਈ ਜਾਓ।
ਅੱਛਾ ਅੱਛਾ।
ਠੀਕ ਹੈ ਕਿ ਨਹੀਂ? ਜਦੋਂ ਨਵੀਂ ਨਵੀਂ ਕਰਾਉਣੀ, ਮੈਂ ਨਾਲ ਵਿੱਚ ਰਕਮ ਪਾ ਦਿਆ ਕਰੂੰਗਾ।
ਤੇ ਕਿੰਨੇ ਪੈਸੇ ਦੇਣਗੇ ਬੈਂਕ ਵਾਲੇ?
ਇਹ ਤਾਂ ਹੁਣ ਤੇਰੇ ਤੇ ਆ, ਤੂੰ ਕਿੰਨੇ ਲੈਣੇ ਆ?
ਜਿੰਨੇ ਚਾਹੀਦੇ ਓਨੇ ਮਿਲ ਜਾਣਗੇ।
ਠੀਕ ਆ, ਠੀਕ ਆ।
ਬੈਂਕਾਂ ਵਾਲੇ ਤੇ ਆਵਾਜ਼ਾਂ ਮਾਰਨ ਡਏ ਆ, ਅਗਲੇ ਤੇ ਆਖਣ ਡਏ ਆਓ ਸਹੀ, ਭਾਵੇਂ 50 ਲੱਖ ਦੀ ਬਣਾ ਲਓ।
50 ਲੱਖ ਦੀ?
ਤੇ ਹੋਰ।
ਨਹੀਂ ਨਹੀਂ ਭਾਜੀ, ਏਡੀ ਵੱਡੀ ਕੀ ਕਰਨੀ, ਮੁੜ ਕੇ ਲਾਹੁਣੀ ਕਿਸ ਤਰ੍ਹਾਂ ਵਾ? ਉਹ ਅਸੀਂ ਤਾਂ ਹੈ ਕੋਈ 5-4 ਲੱਖ ਤੱਕ ਬਣ ਜੇ ਤੇ ਬੜਾ ਸਾਡਾ ਕੰਮ ਸਰ ਜੇ।
ਕਾਗਜ਼ ਤੇ ਕਾਲੇ ਕਰਨੇ ਹੀ ਆ, 6-7 ਲੱਖ ਦੀ ਬਣਾ ਲਾ ਹਾਂ, ਬਾਕੀ ਤੂੰ ਆਂਹਦਾ ਰਿਸ਼ਤੇਦਾਰਾਂ ਥੋੜੀ ਬਹੁਤੀ ਮਦਦ ਕਰ ਦੇਣੀ ਆ।
ਆਹ ਚਲੋ ਗੱਲ ਤੇ ਤੁਹਾਡੀ
ਤੇ ਨਾਲੇ ਤੁਹਾਡੇ ਸਾਰੇ ਲੱਗਣ ਹੀ ਨਹੀਂ ਦੇਣੇ ਮੈਂ, ਅੱਧੇ ਕੁ ਪੈਸੇ ਤੇ ਕੰਮ ਹੋ ਜਾਣਾ, ਜਿਹੜੇ ਥੋੜੇ ਬਹੁਤੇ ਵਧਣਗੇ ਕੋਲ ਰੱਖੀਂ ਵੇਲੇ ਕੁਵੇਲੇ ਵਾਸਤੇ।
ਚਲੋ ਹਾਂ ਵੀ ਤੁਹਾਡੀ ਗੱਲ ਸਹੀ ਹੈ।
ਠੀਕ ਆ ਕਿ ਨਹੀਂ?
ਹਾਂ ਹਾਂ, ਗੱਲ ਤੇ ਭਾਈ ਤੁਹਾਡੀ ਸਾਰੀ ਠੀਕ ਆ, ਪਰ ਮੇਰੇ ਨਾ ਘਰਦਿਆਂ ਨੇ ਨਾ ਪੈਲੀ ਤੋਂ ਨਹੀਂ ਜੇ ਮੰਨਣਾ ਕਰਜ਼ਾ ਲੈਣ ਵੱਲੋਂ।
ਮੇਰੀ ਗੱਲ ਸੁਣ, ਤੂੰ ਤੇ ਕਮਲਾ ਹੋਇਆ ਵਾ। ਉਹ ਪੈਸੇ ਉੱਤੋਂ ਕਿਸੇ ਨੇ ਪੈਰਾਸ਼ੂਟ 'ਚ ਬੰਨ੍ਹ ਕੇ ਪੰਡ ਸੁੱਟਣੀ ਸਾਡੇ ਘਰ? ਕੁਛ ਨਾ ਕੁਛ ਤੇ ਕਰਾਂਗੇ ਤੇ ਫੇਰ ਹੀ ਪੈਸੇ ਮਿਲਣਗੇ। ਠੀਕ ਆ ਕਿ ਨਹੀਂ? ਨਾਲੇ ਦੂਜੀ ਗੱਲ ਇਹ ਆ ਵੀ ਸਾਰੀਆਂ ਗੱਲਾਂ ਘਰ ਥੋੜਾ ਜਾ ਕੇ ਦੱਸ ਦਈਦੀਆਂ ਵਾ। ਆ ਮੈਂ ਕਦੀ ਕੋਈ ਗੱਲ ਨਹੀਂ ਦੱਸੀ, ਸਾਰੇ ਕੰਮ ਕਰਨ ਡਿਆ ਵਾਂ। ਤੂੰ ਚੁੱਪ ਕਰਕੇ ਤੇ ਉੱਥੇ ਮੇਰੇ ਨਾਲ ਜਾਈਂ, ਉੱਥੇ ਰਜਿਸਟਰੀ ਕਰਾਂਗੇ, ਅੰਦਰੇ ਅੰਦਰ ਹੀ ਕੰਮ ਹੋ ਜਾਣਾ ਸਾਰਾ। ਚੁੱਕੀ ਪੈਸੇ ਤੇ ਸੁੱਟੀ ਉਹਨਾਂ ਦੇ ਅੱਗੇ, ਆ ਲਓ, ਜਾ ਬਾਹਰ।
ਕਿੰਨੇ ਕੁ ਦਿਨ ਲੱਗਣਗੇ?
ਦਿਨ ਕਿੰਨੇ ਕੁ ਲੱਗਣੇ ਆ, ਤੂੰ ਅੱਜ ਹੀ ਤੁਰ ਭਾਵੇਂ।
ਠੀਕ ਹੈ ਜੀ।
ਹੈਂ, ਉੱਥੇ ਲੈਨੇ ਆ ਨੰਬਰ ਤੇ ਕਰਨੇ ਆ ਗੱਲ ਜਾ ਕੇ ਮੈਨੇਜਰ ਨਾਲ, ਤੇ ਤੈਨੂੰ ਪੈਸੇ ਲੈ ਦਿੰਨੇ ਆ।
ਚਲੋ ਇਸ ਤਰ੍ਹਾਂ ਕਰ ਲੈਨੇ ਫਿਰ।
ਹੈਂ? ਪਰ ਮੁੰਡਾ ਮੈਂ ਘੱਲਣਾ ਈ ਓ, ਐਵੇਂ ਨਾਲੇ ਤੇ ਵੱਧ ਪੈਸੇ ਨਾ ਗਵਾ ਕੇ ਬਹਿ ਜੀਂ ਕਿਸੇ ਦੇ ਅੱਗੇ।
ਤੁਹਾਡਾ ਹੀ ਬੱਚਾ ਵਾ, ਤੁਸੀਂ ਭੇਜਣਾ, ਮੈਂ ਤੇ ਕਹਿਣ ਡਿਆ ਵਾਂ, ਉਹ ਰਿਸ਼ਤੇਦਾਰਾਂ ਨੂੰ ਜਵਾਬ ਦੇ ਦਿੰਦੇ ਆ।
ਹੋਰ?
ਹਨਾ, ਅਸੀਂ ਕੀ ਲੈਣਾ ਕਿਸੇ ਕੋਲੋਂ, ਅਸੀਂ ਕਿਹਨੇ ਕਿਹੜੇ ਫਿਰ ਪੈਸੇ ਦਿੱਤੇ ਆ।
ਹੋਰ?
ਹਾਂ।
ਪਰ ਇੱਕ ਕੰਮ ਕਰੀਂ, ਉਹ ਨਾ ਮੈਂ ਉਹਨਾਂ ਨਾਲ ਗੱਲ ਕਰ ਲਾਂ, ਮੇਰੀ ਫੇਰ ਬੇਇੱਜ਼ਤੀ ਕਰਾਈਂ ਅੱਗੇ ਮੱਝਾਂ ਦੇ ਕਰਜ਼ੇ ਵਾਂਗੂ।
ਉਹ ਨਹੀਂ ਨਹੀਂ ਨਹੀਂ, ਬੇਇੱਜ਼ਤੀ ਨਹੀਂ ਹੁੰਦੀ, ਕੋਈ ਗੱਲ ਹੀ ਨਹੀਂ ਗੀ। ਤੈਨੂੰ ਹੈਗਾ ਹੀ ਆ।
ਮੇਰਾ ਤੈਨੂੰ ਪਤਾ ਕਿੰਨਾ ਵਿਹਾਰ ਬਣਿਆ ਬੈਂਕਾਂ 'ਚ। ਆਹੋ। ਅਗਲਿਆਂ ਨਾਲ ਜਦੋਂ ਏਦਾਂ ਗੱਲ ਕਰੀਏ ਤੇ ਮੁੜ ਕੇ ਲੋਨ ਨਾ ਨਾ ਲਈਏ, ਅਗਲੇ ਤੇ ਪੈਂਦੇ ਮੁੜ ਕੇ ਗਲ। ਉਹ ਆਂਹਦੇ ਅਸੀਂ ਤਾਂ ਆਪਣੇ ਅਫਸਰਾਂ ਨਾਲ ਗੱਲ ਕਰ ਲੈਂਦੇ ਯਾਰ, ਸਾਡੀ ਤਾਂ ਹੁੰਦੀ ਬਦਨਾਮੀ।
ਚਲੋ ਚੰਗਾ ਫਿਰ ਮੈਂ ਚੱਲਦਾ ਮੈਂ ਨਾ।
ਬਹਿ ਜਾ, ਚਾਹ ਬਣਾਉਣ ਡਏ ਆ, ਪੀ
ਨਹੀਂ ਨਹੀਂ, ਚਾਹ ਨਹੀਂ ਗੀ ਪੀਣੀ। ਉਹ ਮੈਂ ਮੁੜ ਕੇ ਹੋਰ ਵੀ ਕਿਤੇ ਕੰਮ ਜਾਣਾ ਵਾ। ਮੈਂ ਪੈਸੇ ਦੇ ਚੱਕਰ 'ਚ ਤੁਰਿਆ ਫਿਰਨ ਡਿਆ ਸੀ। ਤੇ ਤੁਸੀਂ ਤੇ ਗੱਲ ਬੜੀ ਵਧੀਆ ਦੱਸਤੀ।
ਉਹਨਾਂ ਨੂੰ ਦੱਸੀਂ ਨਾ ਜਾ ਕੇ, ਅੰਦਰ ਖਾਤੇ ਗੱਲ ਰੱਖੀਂ। ਉਹਨਾਂ ਤੈਨੂੰ ਨਹੀਂ ਉਹ ਕਿਸੇ ਬੰਨੇ ਲੱਗਣ ਦੇਣਾ ਫੇਰ।
ਤੁਸੀਂ ਤੇ ਸਾਰਾ ਮੇਰਾ ਭਾਰ ਹੌਲਾ ਕਰ ਛੱਡਿਆ।
ਲੈ, ਤੂੰ ਫਿਕਰ ਨਾ ਕਰ ਯਾਰ, ਇਹ ਕਿਹੜੀ ਗੱਲ ਕੀਤੀ ਆ?
ਚੰਗਾ ਫਿਰ ਮੈਂ ਘਰ ਜਾ ਕੇ ਨਾ ਸਾਰੀ ਗੱਲ ਦੱਸ ਦਿੰਦਾ ਜਿਹੜੀ ਹੁਣ ਤੁਸੀਂ ਮੈਨੂੰ ਦੱਸੀ।
ਉਹ ਦੱਸ ਦਈਂ, ਪਰ ਇਹ ਨਾ ਦੱਸੀਂ ਵੀ ਲਿਮਟ ਲੈਣੀ ਆ।
ਨਹੀਂ ਹਾਂ, ਫਿਰ ਮੈਂ ਗੱਲ ਕਿਉਂ ਕਰਨੀ ਆ?
ਆਹੋ।
ਨਾਲੇ ਮੇਰਾ ਟਾਈਮ ਸਰ ਜੂਗਾ।
ਹੋਰ?
ਐਵੇਂ ਤੂੰਬੇ ਤੜਾਵਾਂਗੇ।
ਸਾਰੇ ਕੰਮ ਹੋ ਜਾਣੇ ਅੰਦਰ ਹੀ ਅੰਦਰ।
ਚੰਗਾ ਭਾ ਫਿਰ।
ਚੰਗਾ ਚੰਗਾ। ਚੱਲ ਹਾਂ, ਤੇਰੇ ਨਾਂ ਤੇ ਲੈਨੇ ਆ ਨਾ 10 ਲੱਖ ਦੀ ਲਿਮਟ, ਤੇ ਆਪਣਾ ਤਾਂ ਲਾਈਏ ਹਾਂ ਜਿਹੜਾ ਇੰਨਾ ਚੜ੍ਹਿਆ ਵਾ, ਥੋੜਾ ਬਹੁਤਾ ਤੇ ਘਟੂਗਾ, ਗਾੜੀ ਫੇਰ ਵੇਖ ਲਾਂਗੇ।